ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹ ਜਿੱਥੇ ਬੰਬ ਬਲਾਸਟ ਹੋਏ ਆ ਪਿੰਡ ਛਿਛਰਾ ਦੇ ਨੇੜੇ, ਉਹਨਾਂ ਦੇ ਨੇੜੇ ਹੀ ਘਰ ਆ, ਬਿਲਕੁਲ ਇੱਥੋਂ ਕੋਈ ਡੇਢ ਦੋ ਸੌ ਮੀਟਰ ਦੀ ਦੂਰੀ ਤੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਭਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ, ਜਸਵੀਰ ਸਿੰਘ।
ਜਸਵੀਰ ਸਿੰਘ ਜੀ। ਭਾਈ, ਤੁਹਾਡੇ ਲਾਗੇ ਹੀ ਇਹ ਵਿਸਫੋਟ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ? ਤੁਸੀਂ ਕਿ- ਉਸ ਵੇਲੇ ਕਿਸ ਤਰ੍ਹਾਂ?
ਉਹ ਜਦੋਂ ਇਹ ਤਾਂ ਤੜ ਤੜ ਹੋ ਗਈ, ਪਤਾ ਨਹੀਂ ਕੀ ਹੋ ਗਿਆ, ਧੂੰਆਂ ਹੀ ਧੂੰਆਂ ਹੋ ਗਿਆ ਤੇ ਡਰਦੇ ਵੇ ਬੱਚੇ ਬੁੱਚੇ ਸਾਂਭਣ ਡੈ ਪਏ।
ਜੀ, ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਪੰਜ ਵਜੇ ਦੀ ਹੈ।
ਸਵੇਰੇ ਪੰਜ ਕੁ ਵਜੇ?
ਹਾਂਜੀ।
ਤੇ ਫੌਜ ਫੂਜ ਵਾਲੇ ਕੋਈ ਇੱਥੇ ਆਇਆ ਇੱਦਾਂ ਦੇ?
ਨਹੀਂ, ਉਹ ਬਾਅਦ ਚ ਆਏ ਆ ਦੋ ਡੇਢ ਘੰਟੇ, ਪੁਲਿਸ ਦੇ ਫੌਜ ਬਾਅਦ ਚ ਆਈ ਜੀ, ਘੰਟਾ ਡੇਢ।
ਮਤਲਬ ਉਹਨਾਂ ਨੂੰ ਲੋਕੇਸ਼ਨ ਲੱਭਣ ਚ ਪਤਾ ਟਾਈਮ ਲੱਗ ਗਿਆ ਜਾਂ ਪਤਾ ਲੱਗ ਗਿਆ ਟਾਈਮ।
ਹਾਂਜੀ।
ਤੇ ਭਾਈ ਉਸ ਤਰ੍ਹਾਂ ਇਹ ਜਿਸ, ਅਹ, ਇਹ ਨ- ਪਹਿਲਾਂ ਤੇ ਪਰਸੋਂ ਰਾਤ ਤੇ ਵੀ ਡਰੋਨ ਉੱਤੋਂ ਮਾਰਦੇ ਉੱਤੋਂ ਮਾਰਦੇ, ਤੇ ਇਹ ਤੇ ਥੱਲੇ ਆ ਕੇ ਡਿੱਗੇ ਜੀ, ਕਿਤੇ ਘਰ ਚ ਪਿੰਡ ਚ ਡਿੱਗ ਜਾਂਦਾ ਕਿਤੇ।
ਇਹ ਥੋੜਾ ਫਰਕ ਪਿਆ ਡੇਰੇ ਤੋਂ, ਜੇ ਤਾਂ ਡਿੱਗ ਸਕਦਾ ਡੇਰੇ ਡਿੱਗ ਸਕਦਾ ਇਹ।
ਡੇਰੇ ਵੀ ਡਿੱਗ ਸਕਦਾ ਜੀ, ਪਿੰਡ 'ਚ ਡਿੱਗ ਜਾਂਦਾ ਤੇ ਫਿਰ ਨੁਕਸਾਨ ਹੋ ਸਕਦਾ ਸੀ, ਕਾਫੀ ਨੁਕਸਾਨ ਹੋ ਸਕਦਾ ਜੀ।
ਫਿਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ। ਇਹਦੇ ਤੇ ਮਤਲਬ ਕੰਨਾਂ ਦੇ ਝੱਪੇ ਪਾੜ ਦਿੱਤੇ, ਇੰਨਾ ਜ਼ਬਰਦਸਤ ਹੈਗਾ ਸੀ, ਪਤਾ ਨਹੀਂ ਲੱਗਦਾ ਵੀ ਕੀ ਬਣ ਕੀ ਗਿਆ ਵਾ। ਹਫੜਾ ਤਫੜੀ ਪੈ ਗਈ ਸਾਨੂੰ ਤੇ ਨਿਆਣੇ ਸਾਹਮਣੇ ਦੀ।
ਜਦੋਂ ਤੁਹਾਡੇ ਤੁਹਾਡੇ ਘਰਾਂ ਤੱਕ ਤੁਹਾਡੇ ਘਰਾਂ ਤੱਕ ਧੂੰਆਂ ਅੰਦਰ ਤੱਕ ਆ ਗਿਆ?
ਹਾਂਜੀ, ਆ ਗਿਆ ਧੂੰਆਂ, ਇਹਦੇ ਨਿਆਣੇ ਸਾਹਮਣੇ ਦੀ ਪੈ ਗਈ ਵੀ ਨਿਆਣੇ ਨੀਂਦ ਗਿਆ ਤੇ ਬਚਾ ਲਈ ਇਹਨਾਂ ਨੂੰ।
ਠੀਕ ਹੈ। ਤੇ ਉਸ ਤਰ੍ਹਾਂ ਤੇ ਵੈਸੇ ਕਹਿ ਰਹੇ ਆ ਸਥਿਤੀ ਕੰਟਰੋਲ ਚ ਆ, ਤੇ ਇਹ ਤੇ ਕੋਈ ਕੰਟਰੋਲ ਚ ਨਹੀਂ ਲੱਗਦੀ।
ਕੋਈ ਕੰਟਰੋਲ ਕੰਟਰੋਲ ਨਹੀਂ, ਜਿਹੜੀ ਰਾਤ ਇਹ ਹਾਲਤ ਹੋਈ ਪੰਜ ਵਜੇ, ਬਹੁਤ ਮਾੜੀ ਹਾਲਤ ਸੀ, ਬਚਣ ਦਾ ਚਾਂਸ ਹੀ ਕੋਈ ਨਹੀਂ।
ਨੁਕਸਾਨ ਵੀ ਹੋ ਸਕਦਾ ਇਹ।
ਹਾਂਜੀ।
ਨੁਕਸਾਨ ਹੁੰਦੇ ਸੌ ਪਰਸੈਂਟ ਚਾਂਸ ਹੀ, ਇੱਕ ਪਰਸੈਂਟ ਘੱਟ ਜਿਹੜਾ ਬਚਾਅ ਹੋ ਗਿਆ ਉਹ ਗੱਲ
ਉੱਪਰ ਹੀ ਬਿਲਡਿੰਗ ਤੋਂ ਹੀ ਛੱਡ ਕੇ ਨਿਆਣੇ ਥੱਲੇ ਲੈ ਕੇ ਆ ਗਏ ਵੀ ਰੋਡ ਉਹਦੇ ਨਾਲ ਡਿੱਗ ਉੱਤੇ ਡਿੱਗਣ ਡਿਆ, ਸਾਡੇ ਡਿੱਗਣ ਡਿਆ, ਸਾਨੂੰ ਤੇ ਇਹੋ ਮਹਿਸੂਸ ਹੁੰਦਾ ਸੀ ਪਿਆ ਵੀ ਸਾਡੇ ਉੱਪਰ ਦੋ ਅਟੈਕ ਹੋ ਗਏ ਇਕੱਠੇ।
ਪਤਾ ਨਹੀਂ ਕੀ ਹੋਇਆ। ਤੇ ਬਾਕੀ ਪੁਲਿਸ ਵਗੈਰਾ ਆਈ ਹੈ ਕਰਨ ਲਈ ਤੇ?
ਹਾਂਜੀ ਹਾਂਜੀ, ਬਾਕੀ ਆਪਣੀ ਤਫਤੀਸ਼ ਕਰਨ ਡਈ ਪੁਲਿਸ।
ਥੋੜਾ ਜਿਹਾ ਸਹਿਮ ਦਾ ਮਾਹੌਲ ਇਹਦੇ ਨਾਲ ਵੱਧ ਨਹੀਂ ਜਾਣਾ ਭਾਜੀ?
ਬਸ ਬਹੁਤ ਜ਼ਿਆਦਾ ਵਧੇਗਾ ਜੀ।
ਵੱਧ ਜਾਣਾ ਇਹਦੇ ਨਾਲ, ਕਿਉਂਕਿ ਪਿਛਲੀ ਰਾਤ ਜਦੋਂ ਡਰੋਨ ਨਾਲ ਕਵਰੇਜ ਉਹ ਕਰਦੇ ਸੀ, ਉੱਤੋਂ ਲਾਉਂਦੇ ਸੀ ਤੇ ਉਦੋਂ ਰਾਤ ਬੜੀ ਔਖੀ ਕੱਢੀ ਲੋਕਾਂ ਤੇ, ਇਹ ਤੇ ਹੁਣ ਬਿਲਕੁਲ ਲਾਗੇ ਡਿੱਗ ਗਿਆ।
ਹਾਂਜੀ। ਹਾਂਜੀ ਬਹੁਤ ਦਹਿਸ਼ਤ ਬਣ ਗਈ ਇਹਦੇ ਨਾਲ ਜ਼ਿਆਦਾ।
ਦਹਿਸ਼ਤ ਹੋਰ ਵੱਧ ਜਾਣੀ ਹੈ।
ਵੱਧ ਗਈ, ਵੱਧ ਗਈ। ਉਸ ਟਾਈਮ ਤੇ ਦੁਨੀਆ ਦਾ ਇਹੋ ਕਹਿੰਦੇ ਸੀ ਵੀ ਖਤਮ ਹੋ ਗਿਆ ਹੁਣ।
ਠੀਕ ਹੈ ਭਾਈ। ਹਾਂ, ਇਹ ਖਤਮ ਹੋਣ ਵਾਲਾ ਮਾਹੌਲ ਹੀ ਵੀ ਖਤਮ ਹੋ ਗਿਆ।
ਹਾਂਜੀ। ਪਿੰਡ ਦੇ ਲੋਕੀ ਵੀ ਕਹਿੰਦੇ ਉਹਨਾਂ ਡੇਰੇ ਡਿੱਗ ਪਿਆ, ਉਹਨਾਂ ਵੱਲ ਜੀ ਉਹਦਾ ਫੋਨ ਬੰਦ ਸੀਗਾ ਤੇ ਉਹ ਇਹੋ ਵੀ ਉਹਨਾਂ ਨੂੰ ਨੁਕਸਾਨ ਹੋ ਗਿਆ ਉਹਨਾਂ ਦਾ ਜ਼ਿਆਦਾ।
ਆ ਕਹਿੰਦੇ ਕੋਈ ਮੈਂ ਸੁਣਨ ਚ ਮਿਲਿਆ ਵੀ ਉਹਨਾਂ ਦਾ ਫੋਨ ਨਹੀਂ ਲੱਗਣ ਡਿਆ, ਉਹਨਾਂ ਦੇ ਇੰਟਰਨੈਟ ਬੰਦ ਹੋ ਗਏ ਆ।
ਹਾਂਜੀ ਹਾਂਜੀ, ਬਾਅਦ ਚ ਬਾਅਦ ਚਾਲੂ ਕੀਤਾ, ਲੋਕਾਂ ਨੂੰ ਇਹੋ ਸ਼ੱਕ ਵੀ ਸ਼ਾਇਦ ਉਹਨਾਂ ਦਾ ਨੁਕਸਾਨ ਹੋ ਗਿਆ,
ਡੇਰੇ ਡੇਰੇ ਵਿੱਚ ਡਿੱਗ ਗਿਆ ਤੇ ਨੁਕਸਾਨ ਹੋ ਗਿਆ।
ਹਾਂਜੀ।
ਚਲੋ ਠੀਕ ਆ ਭਾਈ, ਮਿਹਰਬਾਨੀ।
ਠੀਕ ਹੈ, ਠੀਕ ਹੈ, ਓਕੇ।
ਹੈਲੋ, ਅਸੀਂ ਖੜੇ ਹਾਂ ਜੀ ਇਸ ਵੇਲੇ ਪਿੰਡ ਛਿਛਰਾ ਦੇ ਜੋ ਬੰਬ ਬਲਾਸਟ ਹੋਇਆ ਪਿੰਡ ਛਿਛਰਾ, ਰਾਜੂਬੇਲਾ ਛਿਛਰਾ ਦੇ ਵਿੱਚ ਨੇੜੇ ਜਿਹੜਾ ਬੰਬ ਬਲਾਸਟ ਹੋਇਆ, ਉਸ ਤੇ ਗਰਨੇਡ ਜਿੱਥੇ ਡਿੱਗਿਆ ਸਵੇਰੇ ਸਵੇਰੇ, ਉੱਥੇ ਖੜੇ ਆ ਅਸੀਂ ਫਿਲਹਾਲ। ਤੇ ਇਹ ਇਹ ਛੋ ਇਹ ਤੇ ਅਜੇ ਛੋਟਾ ਹੋਇਆ, ਮਤਲਬ ਦੂਸਰੀ ਸਾਈਡ ਇੱਕ ਹੋਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਨਤਾ ਬਹੁਤ ਜ਼ਿਆਦਾ ਦੇਖਣ ਆ ਰਹੀ ਹੈ। ਤੇ ਇੱਕ ਹੋਰ ਨੇੜੇ ਹੀ ਤੁਹਾਨੂੰ ਮੈਂ ਉਹ ਵੀ ਦਿਖਾਉਣਾ।
ਆਹ ਦੇਖ ਸਕਦੇ ਹੋ ਤੁਸੀਂ, ਦੂਰ ਦੂਰ ਤੱਕ ਬਾਹਰ ਮਿੱਟੀ ਆਈ ਹੋਈ ਹੈ। ਆਹ ਮਿੱਟੀ ਬਾਹਰ ਦੂਰ ਦੂਰ ਤੱਕ ਆਈ ਹੋਈ ਹੈ, ਮਤਲਬ ਖੱਡੇ ਚੋਂ ਪਟੋ ਕੇ ਮਿੱਟੀ। ਆਹ ਦੇਖੋ ਜੀ, ਦੂਰ ਦੂਰ ਤੱਕ ਆਈ ਹੈ ਤੇ ਖੱਡਾ ਉਹ ਆ ਬਾਹਰ। ਤੇ ਇੱਕ ਗਰਨੇਡ ਇੱਥੇ ਡਿੱਗਿਆ ਜੀ। ਇਹ ਇੰਨਾ ਬਚਾਅ ਹੋ ਗਿਆ ਕਿ ਪਿੰਡ 'ਚ ਨਹੀਂ ਡਿੱਗਿਆ, ਕਿਸੇ ਦੇ ਘਰ 'ਚ ਨਹੀਂ ਡਿੱਗਿਆ, ਬਾਹਰ ਪੈਲੀਆਂ ਦੇ ਵਿੱਚ ਡਿੱਗਿਆ। ਤੇ ਇਹ ਸਵੇਰੇ ਸਵੇਰੇ ਅੱਜ ਛਿਛਰੇ ਦੇ ਪਿੰਡ ਛਿਛਰਾ ਦੇ ਨੇੜੇ ਪੈਲੀਆਂ ਦੇ ਵਿੱਚ ਜਿਹੜਾ ਡਿੱਗਿਆ ਗਰਨੇਡ। ਇਹ ਖੱਡਾ ਪਿਆ ਜੇ ਤੇ ਬਚਾਅ ਹੋ ਗਿਆ, ਪਿੰਡੋਂ ਬਾਹਰ ਬਾਹਰ ਡਿੱਗਿਆ, ਬਹੁਤ ਬਚਾਅ ਹੋ ਗਿਆ। ਦੁਨੀਆ ਬਹੁਤ ਦੂਰ ਦੂਰ ਦੇਖਣ ਆ ਰਹੀ ਹੈ। ਦੱਸਦੇ ਉਹ ਘਰ ਦੀ ਖਿੜਕੀਆਂ ਦਰਵਾਜ਼ਿਆਂ ਨੂੰ ਵੀ ਨੁਕਸਾਨ ਆਇਆ, ਨੁਕਸਾਨ ਪਹੁੰਚਿਆ। ਉਹ ਮੈਂ ਤੁਹਾਨੂੰ ਉਹ ਘਰ ਜਾ ਕੇ ਵੀ ਦਿਖਾਉਣਾ, ਉੱਥੇ ਦੀ ਵੀਡੀਓ ਤੁਹਾਨੂੰ ਵੱਖਰੀ ਬਣਾ ਕੇ ਤੁਹਾਨੂੰ ਵੱਖਰਾ ਸਾਰਾ ਕੁਝ ਉਹਨਾਂ ਘਰਦਿਆਂ ਕੋਲੋਂ ਗੱਲਬਾਤ ਵੀ ਕਰਾਉਣਾ। ਤੇ ਬਚਾਅ ਹੋ ਗਿਆ ਜੀ ਸਾਰੇ ਗੱਲਾਂ ਨਾਲ ਵੀ ਇਹ ਹੈ ਵੀ ਲੋਕ ਸੁੱਤੇ ਹੋਏ ਸਨ, ਪਿੰਡ ਕਿਸੇ ਪਿੰਡ 'ਚ ਨਹੀਂ ਡਿੱਗਿਆ, ਕਿਸੇ ਘਰ 'ਤੇ ਨਹੀਂ ਡਿੱਗਿਆ, ਬਚਾਅ ਹੋ ਗਿਆ। ਬੜੀ ਦੂਰ ਦੂਰ ਤੋਂ ਲੋਕ ਦੇਖਣ ਆ ਰਹੇ ਆ। ਉਹ ਪਿੰਡ ਛਿਛਰਾ ਜੇ, ਇਹ ਬਾਗੜੀਆਂ ਰੋਡ ਜਾ ਰਿਹਾ, ਇਹ ਬਾਗੜੀਆਂ ਨੂੰ ਜਾ ਰਿਹਾ ਰੋਡ ਰਸਤੇ ਦੇ ਵਿੱਚ। ਤੇ ਤੁਹਾਨੂੰ ਮੈਂ ਅੱਗੇ ਜਾ ਕੇ ਉਸ ਘਰ ਜਾ ਕੇ ਵੀ ਦਿਖਾਉਣਾ। ਹੁਣ ਪੁੱਜੇ ਹਾਂ ਘਰ ਵਿੱਚ, ਤੇ ਆਓ ਤੁਹਾਨੂੰ ਉਹ ਘਰ ਦੇ ਦਿਖਾਉਣਾ। ਇਸ ਜੀ ਬਲਾਸਟਿੰਗ ਦੇ ਨਾਲ ਸ਼ੀਸ਼ੇ ਵੀ ਡਿੱਗੇ ਆ ਕਾਫੀ ਤੇ ਨੁਕਸਾਨੇ ਗਏ ਆ, ਖਿੜਕੀਆਂ ਨੁਕਸਾਨੀਆਂ ਗਈਆਂ, ਚਾਰੇ ਪਾਸੇ ਦੇ ਸ਼ੀਸ਼ੇ ਨੁਕਸਾਨੇ ਗਏ ਆ। ਪਰ ਇਹ ਆ ਵੀ ਬਿਲਡਿੰਗ ਤੋਂ ਥੋੜ੍ਹਾ ਦੂਰ ਡਿੱਗਣ ਦੇ ਕਾਰਨ ਬਚਾਅ ਹੋ ਗਿਆ, ਨੁਕਸਾਨ ਹੋਣੋਂ ਬਚ ਗਿਆ।
ਕਚਰਾ ਅੰ- ਮਤਲਬ ਸ਼ੀਸ਼ੇ ਅੰਦਰ ਵੀ ਡਿੱਗੇ ਨੇ ਕਾਫੀ, ਯਾਨੀ ਕਿ ਅੰਦਰ ਵੀ ਬਚਾਅ ਹੋ ਗਿਆ, ਕੋਈ ਬ- ਮਤਲਬ ਕੋਈ ਉਹੋ ਜਿਹੀ ਗੱਲਬਾਤ। ਆਹ ਸ਼ੀਸ਼ੇ ਸਫਾਈ ਕਰ ਛੱਡੀ ਆ ਸਾਈਡ ਤੇ, ਲੋਕੀ ਆਉਂਦੇ ਜਾਂਦੇ, ਵੀਡੀਓ ਬਣਾਉਣ ਆਉਂਦਾ, ਕੋਈ ਕੁਛ ਕਰਨ ਆਉਂਦਾ, ਸਾਈਡ ਤੇ ਕਰ ਦਿੱਤੇ ਸ਼ੀਸ਼ੇ ਵਗੈਰਾ। ਤੇ ਖਿੜਕੀਆਂ ਨੁਕਸਾਨੀ ਗਈ, ਸ਼ੀਸ਼ੇ ਨੁਕਸਾਨੇ ਗਏ। ਇਹ ਉਹ ਬਿਲਡਿੰਗ ਹੈ ਜਿੱਥੇ ਬਲਾਸਟ ਹੋਇਆ, ਉਹਦੇ ਲਾਗੇ ਬਿਲਡਿੰਗ ਦਾ ਘਰ ਆ, ਗੱਡੀ ਵੀ ਖੜੀ ਹੈ, ਪਰ ਬਚਾਅ ਹੋ ਗਿਆ ਗੱਡੀ ਤੇ ਠੀਕ ਠਾਕ ਆ ਬਚਾਅ। ਪਰ ਸਹਿਮ ਦਾ ਮਾਹੌਲ ਬਣ ਗਿਆ, ਮਤਲਬ ਹੋਰ ਬਣ ਗਿਆ ਵਾ, ਜਿੱਥੇ ਇੱਕ ਰਾਤ ਤੋਂ ਪਹਿ- ਇੱਕ ਰਾਤ ਪਹਿਲਾਂ ਬੰਬਾਰੀ ਹੋਈ ਸੀ ਤੇ ਲੋਕੀ ਉਹਦੇ ਨਾਲ ਹੀ ਸਹਿਮ ਦੇ ਮਾਹੌਲ 'ਚ ਅੱਜ ਦੀ ਰਾਤ ਕੱਟੀ ਤੇ ਅੱਜ ਰਾਤ ਕੱਟੀ ਤੇ ਸਵੇਰੇ ਦਿਨ ਚੜ੍ਹਦਿਆਂ ਨੂੰ ਸੁੱਤੇ ਪਿਆ ਹੀ ਇਹ ਕੰਮ ਹੋ ਗਿਆ। ਇਸ ਕਰਕੇ ਸਹਿਮ ਦਾ ਮਾਹੌਲ ਜ਼ਿਆਦਾ ਹੋ ਗਿਆ। ਜੀ ਖਾਲਸਾ, ਵਾਹਿਗੁਰੂ ਜੀ ਕੀ ਅਸੀਂ ਖੜੇ ਹਾਂ ਜਿੱਥੇ ਬੰਬ ਬਲਾਸਟ ਹੋਇਆ ਸਵੇਰੇ, ਗ੍ਰਨੇਡ ਦੇ ਹਮਲੇ ਹੋਏ ਆ ਪਿੰਡ ਛਿਛਰਾ ਦੇ ਵਿੱਚ।
ਫਤਿਹ ਜੀ।
ਉੱਥੇ ਅਸੀਂ ਖੜੇ ਹਾਂ ਪਿੰਡ ਛਿਛਰਾ ਦੇ ਸਰਪੰਚ ਸਾਹਿਬ ਉਹਨਾਂ ਦੇ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਕਿਸ ਤਰ੍ਹਾਂ ਇਹ ਕਿੰਨੇ ਕੁ ਵਜੇ ਡਿੱਗਿਆ ਤੇ ਕੀ ਮਤਲਬ?
ਅਸਲ ਵਿੱਚ ਸਵੇਰੇ ਕਰੀਬ ਚਾਰ ਵੱਜ ਕੇ ਪੰਜਾਹ ਮਿੰਟ ਦਾ ਟਾਈਮ ਸੀ।
ਜੀ।
ਉਸ ਵੇਲੇ ਇੱਕ ਬਲਾਸਟ ਹੋਇਆ ਜਿਹਦੀ ਬਹੁਤ ਜ਼ਬਰਦਸਤ ਆਵਾਜ਼ ਸੁਣਾਈ ਦਿੱਤੀ। ਅਸੀਂ ਅਚਾਨਕ ਸੁਣਦਿਆਂ ਸਾਰ ਘਰੋਂ ਬਾਹਰ ਨਿਕਲ ਆਏ।
ਜੀ ਜੀ।
ਇੰਨੇ ਚਿਰ ਦੇ ਵਿੱਚ ਕਰੀਬ ਦੋ ਮਿੰਟ ਦਾ ਟਾਈਮ ਨਹੀਂ ਹੋਇਆ ਹੋਵੇਗਾ ਤੇ ਦੂਜਾ ਬਲਾਸਟ ਹੋ ਗਿਆ। ਹਾਂਜੀ, ਸਾਡੇ ਦੇਖਦਿਆਂ ਦੇਖਦਿਆਂ ਫਿਰ ਤੀਸਰਾ ਹੋ ਗਿਆ ਤੇ ਆਵਾਜ਼ ਇੰਨੀ ਜ਼ਿਆਦਾ ਸੀ ਕਿ ਇਦਾਂ ਲੱਗ ਰਿਹਾ ਸੀ ਜਿਵੇਂ ਮਕਾਨ ਡਿੱਗ ਜਾਣੇ, ਇੰਨੀ ਜ਼ਬਰਦਸਤ ਧਮਕ ਸੀ ਇਹਨਾਂ ਦੇ ਬਸ।
ਦੋ ਕਿੱਥੇ? ਅੱਛਾ। ਧਮਾਕਾ ਸੀ, ਕਿਉਂਕਿ ਮੈਂ ਵੀ ਪਿੰਡ ਬਲਵੰਡੇ ਤੋਂ ਆਇਆ ਤੇ ਉੱਥੇ ਤੱਕ ਵੀ ਧਮਾਕਾ ਗਈ ਹੈ, ਧਮਾਕਾ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਸਰਪੰਚ ਸਾਹਿਬ, ਇਸ ਤੋਂ ਕੀ ਤੁਸੀਂ ਸਮਝਦੇ ਹੋ ਵੀ ਪ੍ਰਸ਼ਾਸਨ ਦਾ ਕਹਿ ਰਿਹਾ ਵੀ ਸਭ ਕੁਝ ਸੇਫ ਹੈ, ਕੰਟਰੋਲ 'ਚ ਹੈ, ਤੇ ਇਹੋ ਹੀ ਗ੍ਰਨੇਡ ਕਿਤੇ ਪਿੰਡ 'ਚ ਡਿੱਗ ਜਾਂਦਾ ਤੇ ਕਾਫੀ ਨੁਕਸਾਨ ਹੋਣਾ ਸੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹ ਤੇ ਨਹੀਂ ਕਹਿ ਸਕਦੇ, ਸਰਕਾਰ ਨੂੰ ਇਹਦੇ ਬਾਰੇ ਦੋਸ਼ ਨਹੀਂ ਦੇ ਸਕਦੇ, ਜੰਗ ਲੱਗੀ ਹੋਈ ਹੈ, ਇਹਦੇ ਵਿੱਚ ਕੁਝ ਵੀ ਹੋ ਸਕਦਾ।
ਜੀ ਜੀ ਜੀ।
ਪਰ ਇਹ ਸਾਡੀ ਸਮਝ ਤੋਂ ਬਾਹਰ ਹੈ ਕਿ ਕਿਸ ਤਰ੍ਹਾਂ ਸੁੱਟੇ ਗਏ, ਜਹਾਜ਼ ਨਾਲ ਸੁੱਟੇ ਗਏ ਜਾਂ ਮੰਨ ਲਓ ਕਿਸ ਤਰ੍ਹਾਂ ਸੁੱਟੇ ਗਏ, ਸਾਨੂੰ ਇਹ ਚੀਜ਼ ਬਾਰੇ ਨਹੀਂ ਹੈਗੀ ਜਾਣਕਾਰੀ। ਲੇਕਿਨ ਬੰਬ ਤਕੜੇ ਸੀਗੇ ਉਹ, ਮਤਲਬ ਜ਼ਮੀਨ ਦੇ ਵਿੱਚ ਜਿਸ ਤਰ੍ਹਾਂ ਖੱਡੇ ਬਣ ਗਏ ਨੇ, ਉਹ ਦਿਖਾਈ ਦਿੰਦਾ ਕਿ ਬੰਬ ਬਹੁਤ ਤਕੜੇ ਸੀਗੇ, ਜਿਨ੍ਹਾਂ ਦੇ ਕਰਕੇ ਇੰਨੇ ਇੰਨੇ ਤਕੜੇ ਖੱਡੇ ਬਣੇ ਨੇ, ਇੰਨਾ ਬਲਾਸਟ ਹੋਇਆ।
ਜੀ ਹਾਂਜੀ। ਜੀ
ਲਾਗੇ ਮਕਾਨਾਂ ਦੇ ਦੋ ਤਿੰਨਾਂ ਮਕਾਨਾਂ ਦੇ ਸ਼ੀਸ਼ੇ ਟੁੱਟ ਗਏ ਨੇ।
ਜੀ ਜੀ।
ਹਾਂ, ਤੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਮਤਲਬ ਮਕਾਨ ਹੀ ਢਹਿ ਜਾਣੇ ਨੇ, ਇੰਨਾ ਜ਼ਬਰਦਸਤ ਬਲਾਸਟ ਸੀ।
ਤੇ ਹੁਣ ਇੱਥੇ ਕੋਈ ਆਈ ਟੀਮ ਫੌਜ ਦੀ ਜਾਂ ਪੁਲਿਸ ਦੀ ਕੋਈ ਟੀਮ ਆਈ ਇੱਥੇ ਕਵਰੇਜ ਕਰਨ ਵਾਸਤੇ?
ਹਾਂਜੀ, ਪੁਲਿਸ ਦੀ ਆਈ ਸੀਗੀ। ਹਾਂਜੀ, ਉਹ ਆਪਣੀ ਕਾਰਵਾਈ ਕਰ ਰਹੇ ਨੇ ਤੇ ਦੇਖੋ ਉਹਨਾਂ ਦਾ ਕੰਮ ਹੈ, ਜੋ ਵੀ ਉਹਨਾਂ ਆਪਦੀ ਕਰਨਾ ਉਹ ਆਪਣਾ ਕਰ ਰਹੇ ਨੇ ਕਾਰਵਾਈ। ਬਾਕੀ ਅਸੀਂ ਮੌਕੇ ਤੇ ਆ ਕੇ ਦੇਖਿਆ, ਅਸੀਂ ਜੋ ਲਾਗੇ ਘਰ ਸੀ ਉਹਦੇ ਨੁਕਸਾਨ ਹੋਇਆ, ਉਹਨਾਂ ਨੂੰ ਪੁੱਛਿਆ, ਉਹਨੂੰ ਦੇਖਿਆ ਆ ਕੇ ਸਭ ਕੁਝ, ਇਹਨਾਂ ਦੇ ਸ਼ੀਸ਼ੇ ਟੁੱਟੇ ਆ, ਬਹੁਤ ਡਰ ਦੇ ਮਾਹੌਲ ਦੇ ਵਿੱਚ ਨੇ ਪਰਿਵਾਰ।
ਜੀ ਹਾਂਜੀ ਹਾਂਜੀ, ਕਾਫੀ ਨੁਕਸਾਨ। ਜੀ ਜੀ।
ਪਰਿਵਾਰ ਵੀ ਤੇ ਇਲਾਕਾ ਵੀ ਸਹਿਮ ਦੇ ਮਾਹੌਲ 'ਚ ਹੈ ਸਰਪੰਚ ਸਾਹਿਬ।
ਬਿਲਕੁਲ ਜੀ ਬਿਲਕੁਲ, ਕਿਉਂਕਿ ਬੜੀ ਵੱਡੀ ਗੱਲ ਹੈ, ਤਿੰਨ ਬੰਬ ਇੱਕ ਪਿੰਡ ਦੇ ਵਿੱਚ ਡਿੱਗਣੇ ਬਹੁਤ ਵੱਡੀ ਗੱਲ ਹੈ, ਬੜੀ ਡਰਾਵਣੀ ਚੀਜ਼ ਹੈ।
ਮਤਲਬ ਇਹ ਪੈਲੀਆਂ 'ਚ ਡਿੱਗੇ, ਜੇ ਪਿੰਡਾਂ 'ਚ ਡਿੱਗਦੇ ਤਾਂ ਕਾਫੀ ਨੁਕਸਾਨ ਹੋ ਸਕਦਾ ਸੀ।
ਇਹ ਕਰੀਬ ਭਾਜੀ ਪਿੰਡ ਤੋਂ ਦੋ ਸੌ ਮੀਟਰ ਦੂਰ ਨੇ, ਕੋਈ ਬਹੁਤ ਜ਼ਿਆਦਾ ਦੂਰੀ ਨਹੀਂ ਹੈਗੀ।
ਜ਼ਿਆਦਾ ਦੂਰ ਵੀ ਨਹੀਂ ਹੈਗੇ।
ਹਾਂ, ਜੇ ਰੱਬ ਨਾ ਕਰੇ ਕਿਤੇ ਪਿੰਡ ਦੇ ਨੇੜੇ ਡਿੱਗ ਜਾਂਦੇ ਜਾਂ ਪਿੰਡ ਦੇ ਵਿੱਚ ਡਿੱਗ ਜਾਂਦੇ ਤਾਂ ਉਹਦਾ ਅਸੀਂ ਅੰਦਾਜ਼ਾ ਲਾ ਹੀ ਸਕਦੇ ਹਾਂ, ਜਿੰਨਾ ਉਹਨਾਂ ਨੇ ਲਾਗੇ ਨੁਕਸਾਨ ਕੀਤਾ ਵੀ ਉਹ ਕੀ ਕਰ ਸਕਦੇ ਹਨ, ਕਿੰਨਾ ਕਹਿਰ ਹੋ ਸਕਦਾ ਸੀ, ਉਹ ਅਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਜਿੱਥੇ ਫਟੇ ਨੇ।
ਹਾਂ, ਸਹੀ ਹੈ। ਮਿਹਰਬਾਨੀ ਸਰਪੰਚ ਸਾਹਿਬ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੋ ਤੁਹਾਨੂੰ ਅੱਗੇ ਦਿਖਾ ਤੇ ਆਹ ਤੀਸਰਾ ਇਹ ਤੀਸਰਾ ਵਾਲਾ ਹੈ। ਇਹ ਉਹ ਦੋ ਤੋਂ ਲਾਗੇ, ਦੋ ਲਾਗੇ ਲਾਗੇ ਤੋਂ ਇੱਕ ਕਿਲੋਮੀਟਰ ਦੂਰ ਦੀ ਦੂਰੀ ਤੇ ਆਹ ਦੋ ਆ, ਇੱਕ ਆਏ ਤੇ ਇੱਕ ਇਸ ਤੋਂ ਅੱਗੇ ਹੋਰ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਕਿਸ ਤਰ੍ਹਾਂ ਡੈਮੇਜ ਕਰ ਦਿੰਦੀ ਹੈ, ਇੰਨੀ ਇੰਨੀ ਜਗ੍ਹਾ ਨੂੰ ਡੈਮੇਜ ਕਰ ਦਿੱਤਾ ਜਾਂਦਾ। ਤੇ ਸਾਡੇ ਆਉਣ ਤੋਂ ਪਹਿਲਾਂ ਵੈਸੇ ਫੌਜ ਆ ਗਈ ਸੀ, ਕੁਝ ਮਲਬਾ ਮੁਲਬਾ ਲੈ ਕੇ ਚੁੱਕ ਕੇ ਲੈ ਗਏ ਜੋ ਵੀ ਹੈਗਾ ਸੀਗਾ, ਤੇ ਬਾਕੀ ਬਚਾਅ ਹੋ ਗਿਆ। ਜਿਹੜਾ ਇਹ ਖੇਤਾਂ 'ਚ ਡਿੱਗੇ ਆ, ਬਹੁਤ ਲੋਕੀ ਡਰ ਡਰੇ ਸਹਿਮੇ ਰਾਤ ਸੁੱਤੇ ਆ ਵੀ ਕੋਈ ਗੱਲ ਨਹੀਂ, ਠੀਕ ਠਾਕ ਰਹੇਗਾ ਮਾਹੌਲ, ਪਰ ਫਿਰ ਵੀ ਅੱਜ ਦਿਨ ਚੜ੍ਹਦਿਆਂ ਨੂੰ ਇਹ ਕੰਮ ਹੋ ਗਿਆ ਤੇ ਅੱਜ ਦੀ ਰਾਤ ਫਿਰ ਸਹਿਮ ਦੀ ਮਾਹੌਲ 'ਚ ਨਿਕਲਣੀ ਇਸ ਇਲਾਕੇ ਦੀ। ਹਾਂ, ਮਤਲਬ ਇਹ ਹੋ ਸਕਦਾ ਕਿ ਹੇਠਾਂ ਕਿੰਨਾ ਕੁ ਹੇਠਾਂ ਗਿਆ ਕੋਈ ਪਤਾ ਨਹੀਂ। ਹੈਂ, ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਚਲੋ ਮੈਂ ਤੁਹਾਨੂੰ ਹੁਣ ਚੌਥਾ ਵੀ ਦਿਖਾਉਣਾ।
ਉਹ ਦੇਖੋ ਮੋਟਰ ਦਾ ਦਰਵਾਜ਼ੇ ਨੂੰ ਕੀ ਕੀਤਾ, ਅੰਦਰ ਨੂੰ ਧੱਕਦਾ ਦਰਵਾਜ਼ਾ।
ਇੱਥੋਂ ਥੋੜ੍ਹਾ ਦੂਰ ਹੈ, ਮੈਂ ਤੁਹਾਨੂੰ ਉਹ ਦਿਖਾਉਣਾ ਜਾ ਕੇ ਉੱਥੇ ਬਾਅਦ ਵਿੱਚ, ਬਾਅਦ ਵਿੱਚ ਨਹੀਂ, ਹੁਣੇ ਅਗਲੀ।
ਆ ਹੋ ਗਿਆ ਮੋਟਰ ਦਾ ਲੈਂਟਰ।
ਆਹ ਦੇਖੋ ਭਾਈ, ਆਹ ਚੌਥਾ ਖੱਡਾ ਜਿਹੜਾ ਪੂਰੀ ਕਵਰੇਜ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਚੌਥਾ ਖੱਡਾ ਵਿੱਚ ਪਈਆਂ ਹੋਈਆਂ ਸੀ ਕਿੰਕਰਾਂ ਜਿਹੀਆਂ ਅਜੇ। ਤੇ ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਆ ਦੇਖਣ ਵਾਸਤੇ। ਕੰਮ ਵੀ ਕੁਛ ਇਸ ਤਰ੍ਹਾਂ ਦਾ ਹੋਇਆ ਕਿ ਲੋਕ ਪਹਿਲਾਂ ਹੀ ਇੱਕ ਰਾਤ ਬੜੇ ਔਖੇ ਡਰ ਦੇ ਮਾਹੌਲ 'ਚ ਕੱਢੀ ਤੇ ਅੱਜ ਰਾਤ ਫਿਰ ਵੀ ਠੀਕ ਠਾਕ ਸੁੱਤੇ ਆਪਣੇ ਮਤਲਬ ਆਰਾਮ ਨਾਲ, ਤੇ ਸਵੇਰੇ ਦਿਨ ਚੜ੍ਹਦੇ ਨੂੰ ਆਹ ਕੰਮ ਹੋ ਗਿਆ।
ਬਾਕੀ ਚਲੋ ਹੋ ਸਕਦਾ ਇਹਦੇ ਨਾਲ ਆਰਮੀ ਥੋੜ੍ਹਾ ਕੰਟਰੋਲ ਹੋਰ ਕਰ ਲੇ। ਇਹ ਧਮਾਕੇ ਬਿਨਾਂ ਨੁਕਸਾਨ ਤੋਂ ਹੋ ਗਏ ਆ, ਆਰਮੀ ਅੱਗੇ ਕੰਟਰੋਲ ਕਰ ਲੇਗੀ। ਬਹੁਤ ਦੂਰ ਦੂਰ ਤੋਂ ਲੋਕ ਆ ਰਹੇ ਆ ਜੀ। ਅਸੀਂ ਕਿੱਥੋਂ ਆਏ ਹਾਂ? ਅਸੀਂ ਆਏ ਹਾਂ ਉਹ ਪਿੱਛੋਂ, ਉਹ ਜਿੱਥੇ ਗੱਡੀਆਂ ਲੱਗੀਆਂ ਉੱਥੋਂ ਆਏ ਹਾਂ ਅਸੀਂ। ਉੱਥੇ ਦੋ ਖੱਡੇ ਆ, ਉੱਥੋਂ ਇੱਕ ਡੇਢ ਕਿਲੋਮੀਟਰ ਇੱਥੇ ਅਸੀਂ ਆਏ ਹਾਂ। ਤੇ ਇੱਥੇ ਇੱਕ ਉਹ ਖੱਡਾ ਪਿੱਛੇ ਤੁਹਾਨੂੰ ਦਿਖਾਇਆ ਤੇ ਇੱਕ ਆਹ ਖੱਡਾ ਸੀ। ਚਲੋ ਕੰਮ ਤੇ ਖਰਾਬ ਹੀ ਹੈ ਮਤਲਬ, ਤੇ ਹੁਣ ਦੇਖੋ ਕੀ ਬਣਦਾ।